ਜਿੰਦਾਬਾਦ, ਸੀਐਮ ਦਈਆ ਮੁਰਦਾਬਾਦ।
ਜੂਨ ਦਾ ਮਹੀਨਾ ਚੱਲ ਰਿਹਾ, 50 ਡਿਗਰੀ ਟੈਂਪਰੇਚਰ ਦੇ ਵਿੱਚ ਕਿਸੇ ਨੂੰ ਧਰਨੇ ਲਾਉਣ ਦਾ ਸ਼ੌਂਕ ਹੈ? 2022 ਦੇ ਵਿੱਚ ਇੱਕ ਟੀਐਮ ਹਰਿਆਣੇ ਤੋਂ ਡੈਪੂਟੇਸ਼ਨ ਤੇ ਆਉਂਦਾ ਹੈ। ਪਿਛਲੇ ਸਾਲ ਉਹ ਜੀਐਮ ਬਣ ਗਿਆ, ਰੂਲਾਂ ਦੇ ਅਨੁਸਾਰ ਉਹਨੂੰ ਵਾਪਸ ਜਾਣਾ ਚਾਹੀਦਾ ਸੀ।
ਸੀਐਮ ਦਈਆ ਗੋ ਬੈਕ।
ਬੰਦੇ ਦੀ ਲੈਂਗੁਏਜ ਇਦਾਂ ਦੀ ਹੈ ਜਿਹੜੀ ਮਾਈਕ ਦੇ ਉੱਤੇ ਕਹੀ ਨਹੀਂ ਜਾ ਸਕਦੀ। ਕਰਮਚਾਰੀਆਂ ਦੇ ਨਾਲ ਐਡੀ ਬਦਤਮੀਜ਼ੀ ਕਰਦਾ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ। ਕਰਮਚਾਰੀਆਂ ਦੇ ਦੁੱਖ ਤਕਲੀਫ ਦਾ ਕੋਈ ਮਤਲਬ ਨਹੀਂ। ਉੱਪਰ ਵਾਲਿਆਂ ਨੂੰ ਖੁਸ਼ ਰੱਖੋ, ਥੱਲੇ ਵਾਲਿਆਂ ਨੂੰ ਮਾਰੋ ਗੋਲੀ।
ਸਾਡਾ ਏਕਾ ਜਿੰਦਾਬਾਦ।
ਅਜੇ ਤਾਂ ਬਹੁਤ ਥੋੜੀ ਗਿਣਤੀ ਦੇ ਵਿੱਚ ਆ, 5-400 ਬੰਦਾ ਟਰਾਂਸਪੋਰਟ ਵਾਸਤੇ ਕੁਝ ਨਹੀਂ ਹੁੰਦਾ। ਇੱਥੇ ਤਾਂ 2000 ਬੰਦਾ ਵੀ ਇਕੱਠਾ ਹੋ ਸਕਦਾ ਹੈ, ਇਹ ਅੱਡੇ ਵੀ ਬੰਦ ਹੋ ਸਕਦੇ ਨੇ, ਸਟ੍ਰਾਈਕਾਂ ਵੀ ਹੋ ਸਕਦੀਆਂ ਨੇ। सरफरोशी की तमन्ना अब हमारे दिल में है, देखना है जोर कितना बाजू कातिल में है। ਜਿਹੜੀ ਜਨਾਨੀ ਆਪਦੇ ਪੇਕੇ ਘਰ ਵੱਲ ਪਿੱਛੇ ਦੇਖਦੀ ਹੁੰਦਾ, ਘਰ ਨਹੀਂ ਵਸਦਾ ਹੁੰਦਾ ਨਾ। ਇਹ ਆਇਆ ਹਰਿਆਣੇ ਤੋਂ, ਇਹਦੇ ਪੇਕੇ ਨੇ ਹਰਿਆਣੇ ਦੇ ਵਿੱਚ, ਇੱਥੇ ਤਾਂ ਸਹੁਰੇ ਆ, ਇੱਥੇ ਤਾਂ ਇਹ ਆਇਆ ਡੈਪੂਟੇਸ਼ਨ ਦੇ ਕੁਝ ਦਿਨਾਂ ਵਾਸਤੇ ਮਹਿਮਾਨ।
ਇਸ ਸਮੇਂ ਅਸੀਂ 43 ਬੱਸ ਸਟੈਂਡ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਅੱਜ CTU ਦੇ ਮੁਲਾਜ਼ਮਾਂ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਇੱਥੇ ਦੇ ਜੀਐਮ ਦੇ ਖਿਲਾਫ, ਪ੍ਰਸ਼ਾਸਨ ਦੇ ਖਿਲਾਫ, ਕਿਉਂਕਿ ਇਹਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾ ਰਹੀਆਂ, ਜਿਹੜਾ ਕਿ ਇਹਨਾਂ ਨਾਲ ਧੋਖਾਧੜੀ ਵੀ ਕੀਤੀ ਜਾ ਰਹੀ ਹੈ। ਇੱਕ ਵਾਰ ਇੱਥੇ ਦਿਖਾ ਦਿੰਦੇ, ਦੇਖੋ ਜੀਐਮ ਦਾ ਜਿਹੜਾ ਇੱਥੇ ਬੁੱਤ ਲਾਇਆ ਗਿਆ ਹੈ, ਇਹਨਾਂ ਵੱਲੋਂ ਪੁਤਲਾ ਲਾ ਦਿੱਤਾ ਗਿਆ ਹੈ। ਜੀਐਮ ਦੇ ਖਿਲਾਫ ਮੇਨ ਇਹ ਧਰਨਾ ਜਿਹੜਾ ਦਿੱਤਾ ਜਾ ਰਿਹਾ। ਇੱਥੇ ਤਮਾਮ ਜਿਹੜੇ ਨੇ ਮੁਲਾਜ਼ਮ ਨੇ ਜਿਹੜੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਕਰ ਰਹੇ ਨੇ। ਧਰਨਾ ਪ੍ਰਦਰਸ਼ਨ ਦਾ ਕਾਰਨ ਇੱਕ ਹੀ ਆ ਕਿ ਕਿਸ ਤਰੀਕੇ ਨਾਲ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਹੱਕ ਕੇ ਮੰਗਾਂ ਡਾਕਾ ਮਾਰਿਆ ਜਾ ਰਿਹਾ। ਤਮਾਮ ਹੱਥਾਂ 'ਚ ਕਾਲੀਆਂ ਝੰਡੀਆਂ ਲੈ ਕੇ, ਤਖਤੀਆਂ ਫੜ ਕੇ ਪ੍ਰਦਰਸ਼ਨ ਕਰ ਰਹੇ ਨੇ। ਸੋ ਇਹ CTU ਦੇ ਉਹ ਮੁਲਾਜ਼ਮ ਜਿਹੜੇ ਕਿ ਅੱਜ ਇਕਜੁੱਟ ਨਜ਼ਰ ਆ ਰਹੇ ਨੇ, ਏਕਾ ਜਿਨ੍ਹਾਂ ਵੱਲੋਂ ਕੀਤਾ ਗਿਆ ਹੈ। ਸੋ ਤਸਵੀਰਾਂ ਨੇ ਇਹ ਜਿਹੜੀਆਂ ਇਸ ਸਮੇਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ 43 ਬੱਸ ਸਟੈਂਡ ਦੀਆਂ।
ਮੁਲਾਜ਼ਮ ਏਕਤਾ ਜਿੰਦਾਬਾਦ, ਸਰਕਾਰੀ ਸਾਥੀ ਜਿੰਦਾਬਾਦ, ਸਰਕਾਰੀ ਸਾਥੀ ਜਿੰਦਾਬਾਦ।
CTU ਦੇ ਮੁਲਾਜ਼ਮਾਂ ਦਾ ਧਰਨਾ ਪ੍ਰਦਰਸ਼ਨ ਜਾਰੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ ਤੇ ਸਾਡੇ ਨਾਲ ਮੌਜੂਦ ਨੇ ਇਹਨਾਂ ਦੇ ਪ੍ਰਧਾਨ ਨਾਲ ਗੱਲਬਾਤ ਕਰ ਲਿਆ। ਪ੍ਰਧਾਨ ਸਾਹਿਬ, ਅੱਜ ਧਰਨੇ ਤੇ ਕਿਉਂ ਬੈਠਣਾ ਪਿਆ?
ਧਰਨਾ ਸਰ ਅੱਜ ਨਹੀਂ, ਧਰਨਾ ਪਿਛਲੀ 19 ਮਈ ਤੋਂ ਚੱਲ ਰਿਹਾ। ਧਰਨਾ 19 ਮਈ ਤੋਂ ਤਾਂ ਚੱਲ ਰਿਹਾ ਹੈ ਕਿ ਯੂਨੀਅਨ ਜਿੱਤ ਕੇ ਆਈ ਸੀ ਅਕਤੂਬਰ 2024 ਦੇ ਵਿੱਚ। ਜੂਨ ਦਾ ਮਹੀਨਾ ਚੱਲ ਰਿਹਾ, 50 ਡਿਗਰੀ ਟੈਂਪਰੇਚਰ ਦੇ ਵਿੱਚ ਕਿਸੇ ਨੂੰ ਧਰਨੇ ਲਾਉਣ ਦਾ ਸ਼ੌਂਕ ਹੈ? ਧਰਨੇ ਕਿਉਂ ਲਾਏ ਜਾ ਰਹੇ ਨੇ? ਸਵਾਲ ਤਾਂ ਇਹੀ ਹੈ ਵੀ ਜੇ ਸਾਡੀਆਂ ਮੰਗਾਂ ਨੇ ਉਹ ਮੰਨੀਆਂ ਕਿਉਂ ਨਹੀਂ ਜਾ ਰਹੀਆਂ? 2022 ਦੇ ਵਿੱਚ ਇੱਕ ਟੀਐਮ ਹਰਿਆਣੇ ਤੋਂ ਡੈਪੂਟੇਸ਼ਨ ਤੇ ਆਉਂਦਾ ਹੈ। ਪਿਛਲੇ ਸਾਲ ਉਹ ਜੀਐਮ ਬਣ ਗਿਆ, ਰੂਲਾਂ ਦੇ ਅਨੁਸਾਰ ਉਹਨੂੰ ਵਾਪਸ ਜਾਣਾ ਚਾਹੀਦਾ ਸੀ। CTU ਦੇ ਵਿੱਚ ਜੀਐਮ ਲੱਗਣ ਵਾਸਤੇ 5 ਸਾਲ ਦੀ ਸਰਵਿਸ ਜ਼ਰੂਰੀ ਹੈ, ਪਰ ਰੂਲਾਂ ਨਿਯਮਾਂ ਨੂੰ ਛਿੱਕੇ ਟੰਗ ਕੇ ਇਸ ਬੰਦੇ ਨੂੰ ਦੁਬਾਰਾ ਫਿਰ ਐਕਸਟੈਂਸ਼ਨ ਦਿੱਤੀ ਗਈ। ਔਰ ਬੰਦੇ ਦੀ ਲੈਂਗੁਏਜ ਇਦਾਂ ਦੀ ਹੈ ਜਿਹੜੀ ਮਾਈਕ ਦੇ ਉੱਤੇ ਕਹੀ ਨਹੀਂ ਜਾ ਸਕਦੀ। ਕਰਮਚਾਰੀਆਂ ਦੇ ਨਾਲ ਐਡੀ ਬਦਤਮੀਜ਼ੀ ਕਰਦਾ ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਹੈ। ਸਾਰੇ ਟਾਈਮ ਹਰਿਆਣਾ ਰੋਡਵੇਜ ਨੂੰ ਵੇਚਦੇ ਆ, ਔਰ ਇਹ ਕਹਿੰਦਾ ਮੈਂ ਆਪਦੇ ਲੈਜਨ ਦੇ ਨਾਲ ਟਾਈਮ ਲਾ ਰਿਹਾ, ਤੁਹਾਨੂੰ ਕੋਈ ਨਹੀਂ ਪੁੱਛਦਾ CTU ਨੂੰ। CTU Chandigarh ਦੀ ਮਾਲਕ ਔਰ ਹੈਰੀਟੇਜ ਹੈ, ਇਸ ਹੈਰੀਟੇਜ ਨੂੰ ਇਹ ਢਾਹ ਲਾ ਰਿਹਾ। ਕਰਮਚਾਰੀਆਂ ਦੀ ਡਿਊਟੀ ਵਰਕਸ਼ਾਪ ਤੋਂ ਸਟਾਰਟ ਨਹੀਂ ਹੈ। ਸਾਡੀਆਂ ਡਿਊਟੀਆਂ ਹਫ਼ਤਾਵਾਰੀ ਇਕੱਠੀਆਂ ਕਰਕੇ ਵਿੱਚੋਂ ਕੱਟ ਵੱਧ ਕਰਕੇ ਖਿਚੜੀ ਬਣਾ ਕੇ ਸਿੱਟ ਦਿੱਤੀਆਂ ਜਾਂਦੀਆਂ ਨੇ। ਉਹਦਾ ਨੁਕਸਾਨ ਇਹ ਹੈ ਕਰਮਚਾਰੀ ਨੂੰ ਕਿ 12 ਘੰਟੇ ਡਿਊਟੀ ਕਰਨ ਤੋਂ ਬਾਅਦ ਵੀ ਸਾਡੀ ਡਿਊਟੀ 8 ਘੰਟੇ, ਜੇ 8 ਘੰਟੇ ਘੱਟ ਕਰਦੇ ਆ ਤਾਂ 5 ਘੰਟੇ। ਔਰ ਕਰਮਚਾਰੀਆਂ ਦੇ ਵਿੱਚ ਇੰਨਾ ਕੁ ਜ਼ਿਆਦਾ ਰੋਸ਼ ਹੈ ਕਿ ਮਤਲਬ ਅੱਜ ਤੀਜਾ ਧਰਨਾ ਹੋ ਗਿਆ ਸਾਡਾ। ਔਰ ਅਫਸਰਾਂ ਦੀ ਹੱਠ ਧਰਮੀ ਤੇ ਹੰਕਾਰ ਦੇ ਘੋੜੇ ਤੇ ਚੜੇ ਹੋਏ ਇਹਨਾਂ ਅਫਸਰਾਂ ਦੀ ਗੱਲਬਾਤ ਦੇਖੋ ਤੁਸੀਂ, ਸਾਨੂੰ ਗੱਲਬਾਤ ਵਾਸਤੇ ਨਹੀਂ ਬੁਲਾ ਰਹੇ ਅਜੇ ਤੱਕ। ਕਹਿੰਦੇ ਤੁਸੀਂ ਜ਼ੋਰ ਲਾ ਲਓ, ਆਉਣਾ ਤਾਂ ਮੇਰੇ ਕੋਲੇ ਹੀ ਹੈ। ਮਤਲਬ ਲੈਜਨ ਦੇ ਨਾਲ ਉੱਪਰ ਤੱਕ ਇੰਨੀ ਸੈਟਿੰਗ ਕੀਤੀ ਹੋਈ ਹੈ, ਕੀ ਖਵਾਉਂਦੇ ਨੇ, ਕੀ ਪਿਆਉਂਦੇ ਨੇ, ਕੀ ਸੈਟਿੰਗ ਕਰਦੇ ਨੇ, ਰੱਬ ਜਾਣਦਾ। ਕਰਮਚਾਰੀਆਂ ਦੇ ਦੁੱਖ ਤਕਲੀਫ ਦਾ ਕੋਈ ਮਤਲਬ ਨਹੀਂ। ਉੱਪਰ ਵਾਲਿਆਂ ਨੂੰ ਖੁਸ਼ ਰੱਖੋ, ਥੱਲੇ ਵਾਲਿਆਂ ਨੂੰ ਮਾਰੋ ਗੋਲੀ।
ਸਰ, ਅੱਜ ਵੱਡੀ ਗਿਣਤੀ ਦੇ ਵਿੱਚ ਜਿਹੜੇ ਮੁਲਾਜ਼ਮ ਅੱਜ ਤੁਹਾਡੇ ਨਾਲ ਇੱਥੇ ਜੁੜ ਬੈਠੇ ਨੇ, ਇਕੱਠੇ ਹੋਏ ਨੇ, ਕੀ ਲੱਗਦਾ ਕਿ ਬਹੁਤ ਸਾਰੀਆਂ ਮੰਗਾਂ ਨੇ, ਹੱਲ ਹੋਊਗਾ ਜਾਂ ਇਹਨਾਂ ਦੇ ਕੰਨਾਂ ਤੇ ਜੂੰ ਸਰਕੂਗੀ?
ਅਜੇ ਤਾਂ ਬਹੁਤ ਥੋੜੀ ਗਿਣਤੀ ਦੇ ਵਿੱਚ ਅਸੀਂ 5-400 ਬੰਦਾ ਟਰਾਂਸਪੋਰਟ ਵਾਸਤੇ ਕੁਝ ਨਹੀਂ ਹੁੰਦਾ। ਇੱਥੇ ਤਾਂ 2000 ਬੰਦਾ ਵੀ ਇਕੱਠਾ ਹੋ ਸਕਦਾ ਹੈ, ਇਹ ਅੱਡੇ ਵੀ ਬੰਦ ਹੋ ਸਕਦੇ ਨੇ, ਸਟ੍ਰਾਈਕਾਂ ਵੀ ਹੋ ਸਕਦੀਆਂ ਨੇ। ਪਰ ਅਸੀਂ ਪਬਲਿਕ ਦੀ ਜਿਹੜੀ ਹੈਗੀ ਸਹੂਲਤ ਦਾ ਖਿਆਲ ਰੱਖਦੇ ਹਾਂ। ਜੇ ਇਹ ਨਹੀਂ ਸੁਣਵਾਈ ਕਰਨਗੇ ਫਿਰ ਵੱਡੇ ਐਕਸ਼ਨ ਤਾਂ ਹੋਣੇ ਹੀ ਹੋਣੇ ਨੇ। ਔਰ ਸਾਡੇ ਵਿੱਚ ਅੱਜ UTSS federation, federation of UT workers and employees, PRC Punvas contract worker union, maintenance ਦੇ ਸਾਥੀ, ਸਫਾਈ ਕਰਮਚਾਰੀ ਸਾਥੀ, ਆਲ ਕਰਮਚਾਰੀ ਸੰਘ, ਸਾਡੇ ਨਾਲ ਬਹੁਤ ਵੱਡੀਆਂ ਵੱਡੀਆਂ ਜਥੇਬੰਦੀਆਂ ਦੇ ਸਾਥੀ ਆਏ ਨੇ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਬੀਬੀ ਵੀ 30 ਸਾਥੀ ਲੈ ਕੇ ਆਉਣੇ ਨੇ, ਬਾਹਲਾ ਵੱਡਾ ਨਹੀਂ ਹੈ। ਆਪਾਂ ਛੋਟੇ ਤਰੀਕੇ ਨਾਲ ਹਜੇ ਹੌਲੀ ਹੌਲੀ ਕਰਕੇ ਗਰਮ ਕਰ ਰਹੇ ਹਾਂ ਤਾਂ ਵਾਰਮ ਅਪ ਹੋ ਰਹੇ ਹਾਂ। ਇਹ ਸਾਡਾ सरफरोशी की तमन्ना अब हमारे दिल में है, देखना है जोर कितना बाजू कातिल में है। ਅਸੀਂ ਇਹੀ ਦੇਖਣਾ ਹੈ, ਸਾਡਾ ਦਮ ਦੇਖ ਰਿਹਾ, ਅਸੀਂ ਦੇਖਦੇ ਹਾਂ ਵੀ ਤੇਰਾ ਕਿੰਨਾ ਕਦਮ ਹੈ।
ਕਿੰਨਾ ਕੀ ਮੁੱਖ ਮੰਗ ਕੀ ਹੈ, ਜੇ ਹੱਲ ਹੋ ਜਾਵੇ ਤਾਂ?
ਡਿਮਾਂਡ ਸਾਡੀ ਹੈ ਵੀ ਕਰਮਚਾਰੀਆਂ ਦੀ ਡਿਊਟੀ ਵਰਕਸ਼ਾਪ ਤੋਂ ਸ਼ੁਰੂ ਕੀਤੀ ਜਾਵੇ, ਸਾਡੇ ਘੰਟਿਆਂ ਦੀ ਕਟੌਤੀ ਹੈ ਜਿਹੜੀ ਓਵਰਟਾਈਮ ਘੰਟੇ ਦੀ ਕਟੌਤੀ ਬੰਦ ਕੀਤੀ ਜਾਵੇ, ਰੋਜ਼ਾਨਾ ਦੀ ਡਿਊਟੀ 8 ਘੰਟੇ ਘੱਟੋ ਘੱਟ ਲੈਣੀ ਯਕੀਨੀ ਬਣਾਈ ਜਾਵੇ। ਉਹ ਇਹਨਾਂ ਦੀ ਡਿਊਟੀ ਹੈ। ਜਦ ਅਸੀਂ ਡਿਊਟੀ ਤੇ ਆ ਗਏ, ਉਹ ਸਾਡੇ ਤੋਂ ਡਿਊਟੀ ਲੈਣ, ਅਸੀਂ ਡਿਊਟੀ ਵਾਸਤੇ ਮਨਾਹੀ ਨਹੀਂ ਕਰ ਰਹੇ, ਪਰ ਵਿੱਚੋਂ ਡਿਊਟੀ ਕੱਟਣ ਨਾ ਕਿ ਤੂੰ ਅੱਜ ਘੰਟਾ ਘੱਟ ਕੀਤੀ ਹੈ। ਉਸ ਤੋਂ ਬਾਅਦ ਜੀਐਮ ਜਿਹੜਾ ਸਤਿੰਦਰ ਦਹੀਆ ਜੀਐਮ ਟ੍ਰੈਫਿਕ ਹੈ, ਇਹਨੂੰ ਬਦਲਿਆ ਜਾਵੇ ਔਰ ਇਹਦੀ ਜਗ੍ਹਾ ਤੇ ਸਾਡਾ ਅਮਿਤ ਗੁਪਤਾ ਜੀਐਮ ਹੈ, 10 ਸਾਲ ਦਾ ਐਕਸਪੀਰੀਅੰਸ ਹੈ, ਠੰਡਾ ਆਦਮੀ ਹੈ, ਸਿਆਣਾ, ਚੰਗਾ CTU ਬਾਰੇ ਪਤਾ, ਉਹਨੂੰ ਇੱਥੇ ਜੀਐਮ ਲਾਇਆ ਜਾਵੇ।
ਕਿਤੇ ਨਾ ਕਿਤੇ ਇੱਦਾਂ ਵੀ ਤੁਸੀਂ ਹਰਿਆਣੇ ਤੋਂ ਆਇਆ, ਕਾਬਜ ਹੋਣ ਦਾ ਲੱਗ ਰਿਹਾ ਕਿ ਹਰਿਆਣਾ ਕਾਬਜ ਹੋਣ ਦੇ ਲਈ ਹਰਿਆਣਾ ਬੱਸ ਸਰਵਿਸ ਨੂੰ ਜ਼ਿਆਦਾ ਫਾਇਦਾ ਦਿੱਤਾ ਜਾ ਰਿਹਾ, CTU ਨੂੰ ਇਗਨੋਰ ਕੀਤਾ ਜਾ ਰਿਹਾ।
ਹਰਿਆਣਾ ਦੇ ਸਾਥੀਆਂ ਨੂੰ ਪ੍ਰੈਫਰੈਂਸ ਨਹੀਂ ਦਿੰਦਾ। ਹਰਿਆਣਾ ਦੇ ਬਹੁਤ ਸਾਰੇ ਸਾਥੀ ਬੈਠੇ ਨੇ, ਹਰਿਆਣਾ ਰੋਡਵੇਜ ਨੂੰ ਪ੍ਰੈਫਰੈਂਸ ਦਿੰਦਾ। ਜਿਹੜੀ ਜਨਾਨੀ ਆਪਦੇ ਪੇਕੇ ਘਰ ਵੱਲ ਪਿੱਛੇ ਦੇਖਦੀ ਹੁੰਦਾ, ਘਰ ਨਹੀਂ ਵਸਦਾ ਹੁੰਦਾ ਨਾ। ਇਹ ਆਇਆ ਹਰਿਆਣੇ ਤੋਂ, ਇਹਦੇ ਪੇਕੇ ਨੇ ਹਰਿਆਣੇ ਦੇ ਵਿੱਚ, ਇੱਥੇ ਤਾਂ ਸਹੁਰੇ ਆ, ਇੱਥੇ ਤਾਂ ਇਹ ਆਇਆ ਡੈਪੂਟੇਸ਼ਨ ਦੇ ਕੁਝ ਦਿਨਾਂ ਵਾਸਤੇ ਮਹਿਮਾਨ ਹੈ ਤੇ ਪਿੱਛੇ ਦੇਖਦਾ, ਫਾਇਦਾ ਹਰਿਆਣੇ ਨੂੰ ਪਹੁੰਚਾਉਂਦਾ। ਸੋਚ ਇਹਦੀ ਇਹ ਹੈ ਵੀ ਮਤਲਬ ਉੱਥੇ ਮੈਂ ਜਾਣਾ ਹੈ, ਮੈਂ ਉੱਥੇ ਜਾ ਕੇ ਕੀ ਜਵਾਬ ਦੇਵਾਂਗਾ। ਟੈਂਪਰੇਰੀ ਤੌਰ ਤੇ ਟਾਈਮ ਲਏ ਜਾ ਰਹੇ ਨੇ ਤੇ ਸਾਡੇ ਮੂਹਰੇ ਪੱਕੇ ਟਾਈਮ ਦਿੱਤੇ ਜਾ ਰਹੇ ਨੇ ਹਰਿਆਣਾ ਰੋਡਵੇਜ ਨੂੰ। ਸਾਡੇ 30-30 ਸਾਲਾਂ ਦੇ ਚੱਲਦੇ ਟਾਈਮਾਂ ਦੀ ਐਸੀ ਤੈਸੀ ਫਿਰ ਗਈ। 55,000 ਕਿਲੋਮੀਟਰ ਤੋਂ ਸਾਡੇ ਜਿਹੜੇ ਕਿਲੋਮੀਟਰ ਨੇ, ਸ਼ਡਿਊਲ ਕਿਲੋਮੀਟਰ 75,000 ਹੋ ਚੁੱਕੇ ਨੇ, ਪਰ ਕੈਸ਼ ਸਾਡਾ ਅੱਜ ਤੋਂ 3 ਸਾਲ ਪਹਿਲਾਂ ਵਾਲਾ ਹੀ ਹੈ। ਸਿਰਫ ਸੋਮਵਾਰ ਨੂੰ 42,000, 43,000, 45 ਲੱਖ ਹੋ ਜਾਂਦਾ ਹੈ, ਬਾਕੀ ਟਾਈਮ ਉਹੀ 35 ਲੱਖ, ਅੱਜ ਤੋਂ 4 ਸਾਲ ਪਹਿਲਾਂ ਵਾਲਾ ਕੈਸ਼। ਇਹ ਹਾਲਾਤ।
ਮੈਂ ਰਣਜੀਤ ਸਿੰਘ ਹੰਸ, UTSS federation ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਇਹ ਕਹਿਣਾ ਚਾਹੁੰਦਾ ਕਿ ਜੋ CTU worker union ਨੇ ਫੈਸਲਾ ਕਰਕੇ ਸੰਘਰਸ਼ ਦਾ ਜਿਹੜਾ ਬਿਗਲ ਵਜਾਇਆ ਹੋਇਆ ਹੈ, ਸਾਡੀ ਫੈਡਰੇਸ਼ਨ ਜਿਹੜੀ ਹੈਗੀ ਹੈ ਇਹਨਾਂ ਦੀ ਮੰਗਾਂ ਦਾ ਪੂਰਨ ਸਮਰਥਨ ਕਰਦੀ ਹੈ। ਔਰ ਦੂਜੀ ਗੱਲ, ਮੈਂ ਪ੍ਰਸ਼ਾਸਨ ਨੂੰ, ਚੀਫ ਸੈਕਟਰੀ ਸਾਹਿਬ ਨੂੰ, ਐਡਵਾਈਜ਼ਰ ਸਾਹਿਬ ਨੂੰ, ਗਵਰਨਰ ਸਾਹਿਬ ਨੂੰ, ਪ੍ਰਸ਼ਾਸਕ ਹੈ ਸਾਡੇ ਉਹ, ਔਰ ਸੈਕਟਰੀ ਟਰਾਂਸਪੋਰਟ ਸਾਹਿਬ ਨੂੰ, ਡਾਇਰੈਕਟਰ ਸਾਹਿਬ ਨੂੰ ਅਪੀਲ ਕਰਨਾ ਚਾਹੁੰਦਾ ਕਿ ਇਹ ਤੁਹਾਨੂੰ ਕਿੱਥੋਂ ਇੰਨਾ ਕੁ ਸੋਹਣਾ ਜਿਹੜਾ ਹੈਗਾ ਜੀਐਮ ਲੱਭ ਗਿਆ ਕਿ ਤੁਸੀਂ ਇਹਨੂੰ ਦੁਬਾਰੇ ਐਕਸਟੈਂਸ਼ਨ 1 ਸਾਲ ਦੀ ਦੇ ਦਿੱਤੀ? ਤੁਸੀਂ ਇਹਦੇ ਕੰਮ ਤਾਂ ਦੇਖ ਲੈਂਦੇ। ਤੁਸੀਂ ਕੋਈ ਵੀ ਜਿਹੜਾ ਹੈਗਾ, ਜਦੋਂ ਵੀ ਚੰਡੀਗੜ੍ਹ ਦੇ ਵਿੱਚ ਕੋਈ ਡੈਪੂਟੇਸ਼ਨ ਤੇ ਆਉਂਦਾ ਹੈ, ਚੰਡੀਗੜ੍ਹ ਪ੍ਰਸ਼ਾਸਨ ਉੱਥੇ ਦੇ ਬੰਦਿਆਂ ਦਾ ਪੈਨਲ ਮੰਗਾਉਂਦਾ ਹੈ ਤੇ ਉਹਦੇ ਫਿਰ ਕੰਮਕਾਰ ਦੇਖਦਾ ਹੈ ਕਿ ਉਹਦੀ ਜਿਹੜੀ ਹੈਗੀ ਹੈ ਕਰਪਟ ਹੈ ਜਾਂ ਕੀ ਹੈ। ਤੁਸੀਂ ਇਹਨੂੰ ਦੇਖਿਆ ਹੀ ਨਹੀਂ ਹੈਗਾ। ਔਰ ਇੱਥੇ ਕਿਲੋਮੀਟਰ ਅੱਜ ਤੋਂ ਜਿਹੜੇ ਹੈਗੇ ਆ, ਇਹਦੇ ਜਦੋਂ ਆਇਆ ਉਦੋਂ ਵੀ ਜਿਹੜੇ ਕਿਲੋਮੀਟਰ ਜਿੰਨੇ ਹੈਗੇ ਸੀ, 50,000 ਕਿਲੋਮੀਟਰ ਸੀ, ਅੱਜ ਦੀ ਡੇਟ ਦੇ ਵਿੱਚ ਦੁੱਗਣੇ ਕਿਲੋਮੀਟਰ ਹੈ ਜਿਹੜੀ ਕਰ ਰਹੀ ਹੈ ਲੌਂਗ ਰੂਟ ਦੇ ਉੱਤੇ। ਔਰ ਜਿਹੜਾ ਪੈਸਾ ਹੈਗਾ ਉਹ ਉਸ ਤੋਂ ਵੀ ਘਟ ਗਿਆ। ਇਹਦਾ ਕਾਰਨ ਕੀ ਹੈ? ਮੇਨ ਕਾਰਨ ਸਾਨੂੰ ਜਿਹੜੀ ਹੈ CTU ਪਿਆਰੀ ਹੈ। ਮੈਂ CTU ਚ ਰਿਟਾਇਰ ਹੋਇਆ, ਇਸ ਕਰਕੇ ਜਿਹੜੀ CTU ਪਿਆਰੀ ਹੋਣ ਦੇ ਨਾਤੇ ਅਸੀਂ ਇਹਨੂੰ ਖੋਰਾ ਨਹੀਂ ਲੱਗਣ ਦੇਣਾ।
ਬਿਲਕੁਲ, ਇਹ ਤਮਾਮ ਜਿਹੜੇ ਨੇ ਅੱਜ CTU worker union ਦੇ ਮੈਂਬਰ ਇੱਥੇ ਇਕੱਠੇ ਹੋਏ ਨੇ, ਚਾਹੇ ਉਹ ਸਾਬਕਾ ਹੋਣ, ਚਾਹੇ ਮੌਜੂਦਾ ਹੋਣ, ਚਾਹੇ ਉਹ ਰੋਡਵੇਜ ਨਾਲ ਸੰਬੰਧਿਤ ਹੋਣ। ਅੱਜ ਇਹਨਾਂ ਵੱਲੋਂ 43 ਬੱਸ ਸਟੈਂਡ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ, ਜਿਨ੍ਹਾਂ ਦਾ ਕਹਿਣਾ ਕਿ ਜੇਕਰ ਮੰਗਾਂ ਪੂਰੀਆਂ ਨਹੀਂ ਹੋਈਆਂ ਸੰਘਰਸ਼ ਤਿੱਖਾ ਹੋਵੇਗਾ, ਬੱਸ ਸਟੈਂਡ ਬੰਦ ਕਰਨਾ ਪਵੇ ਬੱਸ ਸਟੈਂਡ ਬੰਦ ਕੀਤਾ ਜਾਵੇਗਾ, ਬੱਸਾਂ ਰੋਕਣੀਆਂ ਪੈਣ ਤਾਂ ਬੱਸਾਂ ਵੀ ਜਿਹੜੀਆਂ ਨੇ ਉਹ ਰੋਕੀਆਂ ਜਾਣਗੀਆਂ। ਕੈਮਰਾਮੈਨ ਤਿੰਦਰ ਦੇ ਨਾਲ ਜਸਪ੍ਰੀਤ ਸਿੰਘ ਆਸ਼ਕ, PTC news, Chandigarh.